ਅੱਜ ਕਿੰਨੇ ਅੰਦਰ ਰਿਮਾਂਡ ਹੋਇਆ ਬਦਦਾ ਸੇ 25 ਜੂਨ 2025 ਨੂੰ ਜਿਹੜੀ ਐਫਆਈਆਰ ਦੇ ਵਿੱਚ ਪ੍ਰੀਵੈਂਸ਼ਨ ਆਫ ਕਰਾਪਸ਼ਨ ਐਕਟ ਦੇ ਅੰਦਰ ਜਿਹੜੀ ਐਫਆਈਆਰ ਲੋਜ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਦੇ ਵਿੱਚ 25 ਜੂਨ ਨੂੰ ਅਰੈਸਟ ਕੀਤਾ ਗਿਆ ਸੀ ਉਸ ਤੋਂ ਬਾਅਦ 26 23 ਨੂੰ ਜਦੋਂ ਮੈਜਿਸਟਰੇਟ ਡਿਊਟੀ ਮੈਜਿਸਟਰੇਟ ਦੇ ਕੋਲ ਪੇਸ਼ ਕਰੌਣ ਕੀਤਾ ਗਿਆ ਸੀ ਦਾ ਕੋਡ ਬੰਦੋ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ ਅੱਜ ਉਸ ਤੋਂ ਡਿਊਰੀ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ ਦਾ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ ਕਾਫੀ ਇਹ ਜਿਹੇ ਤੱਥ ਜਿਹੜੇ ਸੀਗੇ ਕੀ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਅਭੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ ਜਿਹਨੂੰ ਕੀ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ ਕਿਹੜੇ ਕਿਹੜੇ ਗਰਾਉਂਡਸ 'ਤੇ ਕੀਤਾ ਗਿਆ ਇੱਕ ਬੜਾ ਹੈਰਾਨੀਜਨਕ ਜਿਹੜਾ ਹੈ ਤੱਥ ਜਿਹੜਾ ਨਿਕਲ ਕੇ ਆਇਆ ਉਹ ਪ੍ਰੋਪਰਟੀ ਬਿਨਾਮੀ ट्रांजੈਕਸ਼ਨਸ ਦੇ ਰਿਲੇਟਿਡ ਸੀ ਜਿਹੜੀ Shimla ਦੀ property ਜਿਹਦੇ ਕਰਕੇ Shimla ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਰਟ ਨਹੀਂ ਕੀਤਾ ਸੀ ਤੇ ਉਹ ਜਿਹੜੀ property ਸੀਗੀ ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 401 ਇੱਕ ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ ਜਿਹੜਾ ਹੈ ਜਿਹੜਾ ਕਿ ਕਿਤੇ ਵੀ ਅਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਐ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਬੱਥ ਜਿਹੜੇ ਸੀਗੇ ਕੋਰਟ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਨਡ ਦਿੱਤਾ ਹੈ ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਉਂਡ ਸੀਗੇ ਉਹ ਮੇਰੇ ਨਾਲ ਕੁਲੀਗ ਹੈਗੇ ਨੇ ਸਪੈਸ਼ਲ ਪਬਲਿਕ প্রসਕਿਊਟਰ ਨੇ ਪ੍ਰੀਤਿੰਦਰ ਪਾਲ ਸਿੰਘ ਜੀ ਇਹ ਤੁਹਾਨੂੰ ਸਾਰੇ ਗਰਾਉਂਡ ਜਿਹੜੇ ਨੇ ਡਿਸਕਲੋਜ਼ ਕਰਨਗੇ ਥੋੜਾ ਅੱਗੇ ਹੋ ਜਾਣਾ ਸਰ ਹਾਂ ਜੀ ਸਰ ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ ਸੰਡੇ ਸੰਡੇ ਨੂੰ ਉਹਦੀ ਜਸਟ੍ਰੇਟ ਤੇ ਪੇਸ਼ ਕੀਤਾ ਜਾਊਗਾ ਹਾਂ ਜੀ ਹਾਂਜੀ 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 ਸੋ ਜਦੋਂ ਪੰਜਾਬ ਜਦੋਂ ਪੰਜਾਬ ਬਿਜ਼ਨਸ ਬਿਊਰੋ ਨੇ ਡੈਰੋਗੇਟ ਕੀਤਾ ਉਹਦੇ ਬਿਕਰਮ ਸਿੰਘ ਮੇਜੀਠੀਏ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ਹੂਰਾ ਸ਼ਿਮਲਾ ਦੀਆਂ ਜ਼ਮੀਨ ਦੀ ਉਹ ਜਿਹੜੀ ਜ਼ਮੀਨ ਸੀਗੀ ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਐਕਰੀਜ਼ ਦਿਖਾਈ ਹੋਈ ਸੀਗੀ 2015 ਜਦਕਿ ਜਿਹੜੀਆਂ ਸੇਲ ਡੀਡਸ ਨੇ ਉਹ 2010 11 ਦੀਆਂ ਨੇ ਤੇ ਉਹ ਸੇਲ ਡੀਡ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ 402 ਹੈਕਟੇਰ ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ ਚ ਪਤਾ ਲੱਗਿਆ ਤੇ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ ਫਿਰ ਅਸੀਂ ਬਾਦ ਨੂੰ ਇਹ ਵੀ ਦੱਸਿਆ ਕਿ ਜਿਹੜਾ ਹੈ ਸਰਾਇਨ ਡਸਟਰੀਜ਼ ਲਿਮਿਟਿਡ ਵਗੈਰਾ ਹੈਗੇ ਸਾਨੂੰ ਇਹ ਮਿਸਗਾਈਡ ਕਰਦੇ ਰਿਹਾ ਕਿ ਉਹ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਏ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਦੀ ਕੋਆਪਰੇਸ਼ਨ ਨਹੀਂ ਕੀਤੀ ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੁਰੂਪੁਰ ਵੀ ਹੈਗੇ ਨੇ ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ ਤੋਂ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵਿਕਰਮ ਸਿੰਘ ਮਜੀਠਿਆ ਦੇ ਇੱਕ ਸੈਨਿਕ ਫਾਰਮ ਹਾਊਸ ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ ਉਹ ਜਿਹੜਾ ਫਾਰਮ ਹਾਉਸ ਸੀ ਰਾਇਨ ਦਾ ਪਹਿਲਾ ਆਪਸ਼ਨ ਵਿੱਚ ਵੇਚ ਵੀ ਆ ਸੀ ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਸ ਕੀਤਾ ਜਦੋਂ ਇਹ ਪਾਵਰ ਵਿੱਚ ਆ ਸੈਨਿਕ ਫਾਰਮ ਜਿਹੜਾ ਸੈਨਿਕ ਫਾਰਮ ਹੈਗੇ ਨੇ ਦਿੱਲੀ ਵਿੱਚ ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ ਚ ਹੁੰਦੀ ਹੈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ ਜਦੋਂ ਇਹ ਦੁਬਾਰਾ ਪਾਵਰ ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਕਿਹੜੀ ਪ੍ਰਾਪਰਟੀ ਖਰੀਦ ਰਿਹਾ ਕਿਹੜੀ ਨਹੀਂ ਚੇਂਜ ਰਿਹਾ ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡ ਦਿਖਾਇਆ ਕਿ ਇਹ ਸਰਾਇ ਇੰਡਸਟਰੀਜ਼ ਲਿਮਿਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਵਿਕਰਮ ਸਿੰਘ ਮਜੀਠੀਆ ਗੁਰਮੇਰ ਸਿੰਘ ਗੁਰਮੇਰ ਸਿੰਘ ਉਹਨਾਂ ਦੇ ਬ੍ਰਦਰ ਸਾਰੇ ਫੈਮਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋ ਕੀਤੇ ਨੇ ਉਹ ਸਾਰੇ ਸੈਨਿਕ ਫਾਰਮਸ ਦੇ ਸ਼ੋ ਕੀਤੇ ਸੀ ਸੋ ਇਹ ਸਾਰਾ ਰਿਪੋਰਟ ਜਦੋਂ ਕੋਰਟ ਨੇ ਕੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਹ ਇਹ ਰਿਮਾਂਡ ਦੀ ਐਕਸਟਰਨਲ ਰਿਕੁਆਇਰਮੈਂਟ ਹੈ ਇਹ। ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵੇਨਿਊ ਕਰਕੇ ਇੱਕ ਇਹਨਾਂ ਨੇ ਸੋਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ। ਉਹ ਸੋਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਪ ਕੋਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ ਉਹਦੇ ਲਈ ਕਰੋੜਾਂ ਰੁਪਏ ਦਿੱਤੇ ਗਏ ਨੇ। ਸਾਨੂੰ ਜਿਹੜਾ ਰਿਮਾਂਡ ਜਿਹੜਾ ਇਹਨਾਂ ਨੇ ਦਿੱਤਾ ਹੈ ਮੁਗੀ ਸਾਹਿਬ ਇਹੋ ਵੀ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈ ਕਿ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਬਣੀ ਹੈਗੀ ਹੈ ਜਾਂ ਉਹਨਾਂ ਦੇ ਆਪਣੇ ਬਿਜ਼ਨਸ ਤੋਂ ਬਣੀ ਹੈ ਸਰ ਇਹ ਸਾਰੀ ਇਲਗੋਟਨ ਮਨੀ ਹੈ ਇਹ ਕਈ ਸੋਰਸਸ ਤੋਂ ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ 'ਚ ਗਈ ਹੈ ਇਹ ਮਨੀ ਸਿਰਫ ਬੈਂਕਿੰਗ ट्रांजैक्शन ਦੇ ਨਾਲ ਨਹੀਂ ਆਈ ਹੈ देयर वाज ਅਮਾਉਂਟ ਆਫ ਰੁਪੀਏ 161 ਕਰੋੜਸ ਇਨ ધ ਇਅਰ 2007 8 ਐਂਡ 89 ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਦੀ ਕੰਪਨੀ ਵਿੱਚ। ਇਹ ਕਿ ਉਹ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀਗੀ ਉਹਦਾ ਜਿਹੜਾ ਕੈਸ਼ ਸੀਗਾ ਜਿਹੜਾ ਬਕੀਬ ਉਹਨਾਂ ਦੇ ਕਹਿ ਰਹੇ ਨੇ ਉਹ ਇਹ ਦਾਅਵਾ ਕਰ ਰਹੇ ਨੇ ਕਿ ਸਰ ਉਹ ਬੈਲੈਂਸ ਸ਼ੀਟਾਂ ਜਾਂ ਦਿਖਾਏ ਨਹੀਂ ਉਹ ਵਾਲੀਆਂ ਰਸੀਦਾਂ ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਨੇ ਪੈਸੇ। ਇਹ ਜਿਹੜੀ ਸੀ ਜਿਹਨੇ ਕੈਸ਼ ਡਿਪੋਜ਼ਿਟ ਹੈ ਇਹ ਕਈ ਚੀਜ਼ਾਂ ਦਾ ਪੈਸਾ ਹੈ। ਇਹ ਕਈ ਚੀਜ਼ਾਂ ਦਾ ਪੈਸਾ ਜੀ। ਪਾਰਟੀਕੂਲਰ ਲੱਗਦਾ ਨਹੀਂ ਹੈ। ਕਈ ਫੈਕਟਰਸ ਤੋਂ ਹੈ। ਨਹੀਂ ਦੱਸੋ ਸੋ ਮੈਂ ਕਲੀਅਰ ਦਾ ਅਧਿਰੇ ਦਾ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏਗਾ ਕਿੰਨਾ ਪੈਸਾ ਕਿਤੋਂ ਗਿਆ ਐਫ ਆਈ ਆਰ ਜਿਹੜੀ ਹੈ ਉਹ ਗੱਲ ਕਰ ਰਹੇ ਨੇ ਕਿ ਕਰਦੀ ਆ ਆਪਣੇ ਜਿਹੜੀ ਗਲਤ ਹੋਈ ਹੈਗੀ ਆਪਣੇ ਕੇਸ ਵਿੱਚ ਪੂਰੇ ਤੱਤ ਨਹੀਂ ਆ ਗਏ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਬਲਾਕ ਨਹੀਂ ਗਿਆ ਜ਼ਮੀਨ ਜਾਇਦ ਬਾਰੇ ਪੁੱਛਿਆ ਨਹੀਂ ਗਿਆ ਕਾਗਜ਼ਤ ਵੀ ਦਿੱਤੇ ਨਹੀਂ ਗਏ ਉਸ ਤੋਂ ਬਾਅਦ ਇਹ ਆਪਣੇ ਅੰਦਾਜ਼ ਕਰਕੇ ਇਹ ਗਏ ਸਾਨੂੰ ਰਿਮਾਂਡ ਕਰਦਾ ਅੰਡਰਬਲ ਸੁਪਰੀਮ ਕੋਰਟ ਸਪੈਸੀਫਿਕਲੀ ਸਟੇਟਸ ਹੈ ਕਿ ਐਫ ਆਈ ਆਰ ਇਜ਼ ਨੋਟ ਐਨ ਐਂਸਾਈਕਲੋਪੀਡੀਆ ਸਾਰਾ ਕੁਝ ਉਹਦੇ ਵਿੱਚ ਨਹੀਂ ਹੋ ਸਕਦਾ ਸਾਰੀ ਜਗ੍ਹਾ ਤੇ ਸਾਰੇ ਤਹਤ ਇਨਵੈਸਟੀਗੇਸ਼ਨ ਚ ਬਾਹਰ ਆ ਗਏ ਸਰ ਇੱਕ ਇੱਕ ਸਵਾਲ ਇਹ ਆ ਕੱਲ ਸੱਤਾਧਿਰ ਦੇ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਸ਼ਰਿਆਮ ਕਿਹਾ ਕਿ ਡਰੱਗਸ ਦੇ ਇਹ ਕਿ ਮਣੀ ਹੈਗੀ ਉਸ ਨੂੰ ਲੈ ਕੇ ਉਹਦੇ ਵਿੱਚ ਇਨਵੋਲਡ ਹੈ ਜੀ ਹਾਂਜੀ ਉਹ ਮਣੀ ਵੀ ਹੈਗੀ ਹੈ ਦਿੱਲੀ ਪੁਲ ਚੜੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ ਉਹਦੇ ਵਾਸਤੇ ਕੀ ਗੱਲ ਹੋਈ ਹਾਂਜੀ ਉਹ ਫਿਰ ਸਾਡੇ ਅਸੀਂ ਇਹਦੇ ਬਾਰੇ ਕੋਰਨਰ ਰਿਕੁਐਸਟ ਕੀਤੀ ਹੈਗੀ ਹੈ 79 ਆਫਟਰ ਲੰਚ ਦੇ ਬਾਰੇ ਹੋ ਮੈਨੂੰ ਜੀ ਬਤਾ ਰਹੇ ਸਰ ਹੂੰ ਚਾਹ ਦੈਂਦੇਰੇ ਮਾਨ ਦੌਰਾਨ ਨੂੰ ਝੂਪੀ ਦੇ ਨਾਲ ਨਾਲ ਹੋਰ ਵੀ ਕਿੱਥੇ ਲੈ ਕੇ ਜਾਣਾ ਜਿੱਦਾਂ ਤੁਸੀਂ ਗੁਰਕਪੁਰਾ ਜੇਕਰ ਕੀਤਾ ਹੋਰ ਵੀ ਕੰਫਰੰਸੇਸ਼ਨ ਦੇ ਦੌਰਾਨ ਪਤਾ ਲੱਗੇਗਾ ਜੇ ਕਿੱਥੇ ਕਿੱਥੇ ਕਹਿੰਨੋ ਸਾਰੀਆਂ ਗੱਲਾਂ ਸਿੱਧੇ ਨਹੀਂ ਦੱਸੋ ਕੰਫਰੰਸੇ ਸਾਰੀ ਨਹੀਂ ਸੀਕਰਟ ਕੋ ਰੱਖੀ ਗਈ ਟੈਂਟ ਲਾਤੇ ਗਏ ਪੁਲਿਸ ਕੋਲ ਸਬਦ ਦਾਰਜ ਕਰ ਦਿੱਤੀ ਗਈ ਬਹੁਤ ਬਾਰਾਂ ਐਨੀ ਸਰ ਇਹਨੇ ਸਿਕਿਉਰਟੀ ਦੀ ਵੀਡੀਓ ਨੂੰ ਰੱਖਿਆ ਕੈਮਰਾ ਸਭ ਲਾਈ ਲਾન્ડ ਆਰਡਰ ਸਿਚੁਏਸ਼ਨ ਹੈ ਇੱਥੇ ਤੁਸੀਂ ਦੇਖੋ ਜੀ ਨੂੰ ਲਾਡ ਆਰਡਰ ਮੀਡੀਆ ਸਰ ਇੱਕ ਲਾਡਰ ਪੁਲਿਸਰ ਬਾਏ ਰਿਪੋਰਟ ਇਟਸੈਲਵ सर वे नॉट रेस्पेक्टिंग मीडिया लाइक दिस सर वे नॉट रेस्पेक्टिंग मीडिया पुलिस नो सर बिजनेस आम लोग जा रहे थे इस मीडिया ने यार सर बोलते बोलते स्पेशली कॉर्डर सी है कि इन टू मीडिया पुष्टि इन कैमरा पुष्टि होए कि वो वो देश में ਉਸੀ ਕੋਰਟ ਦੇ ਵਿੱਚ ਇਸ ਟਾਈਮ ਦੇ ਤੇ ਜਿਹੜੇ ਵੀ ਆਰਡਰ ਸੀਗੇ ਇਨ ਕੈਮਰਾ ਪ੍ਰोसीडिंग्स ਦੇ ਕੋਰਟ ਦੇ ਆਰਡਰ ਸੀਗੇ ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਬਿਜ਼ਨਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ ਉਹ ਅਲਾਉਡ ਸੀਗੇ ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ इस करके बाय कोर्ट ऑर्डर सीधा अदर वाइज देयर इज नथिंग कमिंग अंडर कोई ऑर्डर है अरे लॉ ऑर्डर निकल पा कोर्ट से नाल मोशन है आई ने कोई कोई ऑर्डर सर एनी अदर